ਫਰੀਦਕੋਟ ਜਿਹੜੇ DC ਨੇ, ਉਹਨਾਂ ਨੇ ਇੱਕ ਅਜੀਬੋ-ਗਰੀਬ ਹੁਕਮ ਹੀ ਜਾਰੀ ਕਰ ਦਿੱਤਾ ਵੀ ਜਿਹੜੇ ਸਕੂਲ ਦੇ ਬੱਚੇ ਨੇ, ਉਹ ਸਕੂਲ ਤੋਂ ਬਾਹਰ ਜਿਹੜੀ ਵੀ ਦੁਕਾਨਾਂ ਨੇ, ਉੱਥੇ ਜਾ ਕੇ ਚੈੱਕ ਕਰਿਆ ਕਰਨਗੇ ਇੱਥੇ ਨਸ਼ਾ ਵਿਕਦਾ ਜਾਂ ਨਹੀਂ ਵਿਕਦਾ। ਪਹਿਲਾਂ ਤਾਂ ਇਹ ਗੱਲ ਸਮਝ ਨਹੀਂ ਆਈ, ਇਹ DC ਨੂੰ ਇੱਦਾਂ ਦਾ ਫੈਸਲਾ ਲੈਣ ਵਾਸਤੇ ਕਿਹਨੇ ਮਜਬੂਰ ਕੀਤਾ ਹੋਊਗਾ ਜਾਂ ਉਹਨਾਂ ਦਾ ਆਪਣਾ ਦਿਮਾਗ ਕਿੰਨਾ ਹੈਗਾ, ਇਹ ਸਮਝ ਲੱਗਦੀ ਹੈ। ਮੁੜ ਕੇ ਜਦੋਂ ਇਸ ਗੱਲ ਦਾ ਵਿਰੋਧ ਹੁੰਦਾ ਤੇ ਉਹਨਾਂ ਨੇ ਆਪਣਾ ਜਿਹੜਾ ਯੂ ਟਰਨ ਹੈ ਉਹ ਲੈ ਲਿਆ, ਪਰ ਉਹਨੇ ਇੱਕ ਫੈਸਲਾ ਹੋਰ ਕਰ ਦਿੱਤਾ। ਉਹ ਫੈਸਲਾ ਕੀ ਹੈ? ਆਦੇਸ਼ ਤੇ ਜਾਰੀ ਹੈ, ਪਰ ਇੱਕ ਅੱਧੀ ਲਾਈਨ ਉਹਨਾਂ ਨੇ ਲਫ਼ਜ਼ ਵਿੱਚ ਸੁਣਨ ਚ ਆਇਆ, ਉਹਨਾਂ ਨੇ ਕੱਟ ਦਿੱਤੀ ਹੈਗੀ ਹੈ।
ਉਹ ਲਾਈਨ ਕੱਟੀ ਨਹੀਂ, ਉਹ ਕੱਟਣ ਲਈ ਮਜਬੂਰ ਹੋਏ ਹੈ। ਔਰ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਜਿਹੜੇ IAS ਅਫਸਰ 2013 ਬੈਚ ਦੇ ਪੂਨਮਦੀਪ ਕੌਰ, ਉਹਨਾਂ ਨੇ ਇਹ ਫੈਸਲਾ ਲਿਆ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਮੱਦੇਨਜ਼ਰ ਸਾਡੀ ਬੈਠਕ ਹੁੰਦੀ ਹੈ 3 ਤਰੀਕ ਨੂੰ। ਡਿਪਟੀ ਕਮਿਸ਼ਨਰ ਜਿਹੜੇ ਆ 3 ਅਪ੍ਰੈਲ ਨੂੰ ਬੈਠਕ ਕਰਦੇ ਆ। 4 ਤਰੀਕ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਦੇ ਥਰੂ ਇਹ ਜਿਹੜਾ ਸਾਰੇ ਹੀ ਫਰੀਦਕੋਟ ਦੇ ਸਮੂਹ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਮੁਖੀਆਂ ਨੂੰ, ਉਹਨਾਂ ਦੇ ਪ੍ਰਿੰਸੀਪਲਾਂ ਨੂੰ ਜਿਹੜਾ ਇੱਕ ਲੈਟਰ ਚਲੀ ਜਾਂਦੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਮੈਂਸ਼ਨ ਕੀਤਾ ਗਿਆ ਸੀ ਕਿ 9ਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਵਿਦਿਆਰਥੀ, 10 ਵਿਦਿਆਰਥੀਆਂ ਦਾ ਗਰੁੱਪ ਤੇ ਇੱਕ ਜਿਹੜੇ ਅਧਿਆਪਕ ਨੇ ਉਹ ਨੋਡਲ ਅਫਸਰ ਦੇ ਤੌਰ ਤੇ ਕੰਮ ਕਰਨਗੇ। ਵਰਦੀ ਦੇ ਵਿੱਚ ਵਿਦਿਆਰਥੀ ਹੋਣਗੇ। ਸਕੂਲ ਦੇ ਵਿੱਚ ਵੀ ਖਿਆਲ ਰੱਖਿਆ ਜਾਵੇ ਕਿਹੜੇ ਵਿਦਿਆਰਥੀ ਦੇ ਬਿਹੇਵੀਅਰ 'ਚ, ਸੁਭਾਅ 'ਚ ਫਰਕ ਤਾਂ ਨਹੀਂ ਹੈ। ਆਲੇ ਦੁਆਲੇ ਵੀ ਆਪਣੇ ਸਾਥੀਆਂ ਦਾ ਖਿਆਲ ਰੱਖਣਾ ਹੈ ਤੇ ਨਾਲ ਜਿਹੜੇ ਉਹ ਬੱਚਿਆਂ ਦਾ ਗਰੁੱਪ ਬਣੇਗਾ, ਉਹ ਆਲੇ ਦੁਆਲੇ ਸਕੂਲਾਂ ਦੀਆਂ ਦੁਕਾਨਾਂ ਤੇ ਜਾ ਕੇ ਚੈੱਕ ਕਰਨਗੇ ਕਿ ਕਿਤੇ ਨਸ਼ੇ ਦੀ ਵਿਕਰੀ ਤਾਂ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ। ਔਰ ਸਕੂਲ ਦੇ ਗੇਟ ਦੇ ਬਾਹਰ 10 ਬਾਏ 20 ਦਾ ਇੱਕ ਵੱਡਾ ਬੈਨਰ ਵੀ ਲਗਾਉਣਾ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ। ਇਹ ਸਾਰੀਆਂ ਚੀਜ਼ਾਂ, ਇੱਕ ਗੱਲ ਤਾਂ ਸਮਝ ਆਉਂਦੀ ਹੈ ਕਿ ਠੀਕ ਹੈ, ਮੰਥਨ ਹੋਇਆ, ਜ਼ਿਲ੍ਹਾ ਪ੍ਰਸ਼ਾਸਨ ਨੇ ਸਕੂਲ ਦੇ ਮੁਖੀਆਂ ਨੂੰ ਚਿੱਠੀ ਕੱਢੀ, ਜ਼ਿਲ੍ਹਾ ਸਿੱਖਿਆ ਅਫਸਰ ਨੂੰ ਬੁਲਾਇਆ ਹੋਏਗਾ, ਉਹ ਸਾਰੀ ਬੈਠਕ ਹੁੰਦੀ ਹੈ। ਯੁੱਧ ਨਸ਼ਿਆਂ ਵਿਰੁੱਧ ਤੱਕ ਦੇ ਨਾਅਰੇ ਤੱਕ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਯੁੱਧ ਨਸ਼ਿਆਂ ਵਿਰੁੱਧ ਜੇਕਰ ਨਸ਼ਾ ਤਸਕਰਾਂ ਨੂੰ ਕਾਬੂ ਪਾਉਣ ਦੇ ਲਈ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਪਰ ਜਦੋਂ ਬੱਚਿਆਂ ਨੂੰ ਵਿੱਚ ਸ਼ਾਮਲ ਕੀਤਾ ਗਿਆ ਤੇ ਇੱਕ ਚਿੱਠੀ ਜਿਹੜੀ ਕੱਢੀ ਜਾਂਦੀ ਹੈ, ਇਹਦੇ ਨਾਲ ਨਹੀਂ ਤਸੱਲੀ ਹੁੰਦੀ, ਗਰੁੱਪ ਬਣਿਆ ਹੀ ਨਹੀਂ। ਫਿਰ ਇੱਕ ਰਿਮਾਈਂਡਰ ਦਿੱਤਾ ਜਾਂਦਾ ਹੈ ਕਿ ਜ਼ਿਲ੍ਹਾ ਸਿੱਖਿਆ ਪ੍ਰਸ਼ਾਸਨ ਸਖਤੀ ਨਾਲ ਫਿਰ ਨਿਪਟੇਗਾ। ਇੱਕ ਤਰ੍ਹਾਂ ਦੀ ਚੇਤਾਵਨੀ ਸੀ ਉਹ ਕਿ ਗਰੁੱਪ ਕਿਉਂ ਨਹੀਂ ਬਣੇ, ਉਹਨਾਂ ਦੀ ਸੂਚੀ ਕਿਉਂ ਨਹੀਂ ਭੇਜੀ ਗਈ। ਫਿਰ ਜਦੋਂ ਤੱਕ ਇਹ ਗੱਲ ਸਾਹਮਣੇ ਆਈ ਤਾਂ ਫਿਰ ਉਹ ਜਦੋਂ ਚਿੱਠੀਆਂ ਬਾਹਰ ਆਉਂਦੀਆਂ ਨੇ, ਜਨਤਕ ਹੁੰਦੀਆਂ ਨੇ ਤੇ ਰੌਲਾ ਪੈ ਜਾਂਦਾ ਮੀਡੀਆ ਦੇ ਵਿੱਚ ਜਦੋਂ, ਤੇ ਮੀਡੀਆ ਦੇ ਵਿੱਚ ਖਬਰਾਂ ਨਸ਼ਰ ਹੋਈਆਂ ਤੇ ਲੋਕਾਂ ਨੇ ਵੀ ਇਤਰਾਜ਼ ਕੀਤਾ। ਉਹ ਗਰੁੱਪ ਇਸੇ ਕਰਕੇ ਨਹੀਂ ਬਣ ਰਹੇ ਸੀ ਕਿਉਂਕਿ ਮਾਪਿਆਂ ਦਾ ਕਹਿਣਾ ਸੀ ਕਿ ਸਾਡੇ ਬੱਚੇ ਜੇਕਰ ਨਸ਼ਾ ਤਸਕਰਾਂ ਦੀਆਂ ਜਾਣਕਾਰੀਆਂ ਦੇਣਗੇ, ਸੇਫ ਕਿੱਥੋਂ ਰਵਾਂਗੇ ਅਸੀਂ? ਨਾ ਮਾਪੇ ਸੇਫ ਹੈ ਇਹਦੇ ਨਾਲ, ਨਾ ਬੱਚੇ। ਹੁਣ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਖਾਸ ਕਰਕੇ ਇੰਨੀ ਸਮਝ ਕਿੱਥੇ ਹੈ ਕਿ ਅਸੀਂ ਕਿਹੜੇ ਢੰਗ ਨਾਲ ਗੁਪਤ ਤਰੀਕੇ ਨਾਲ। ਹੁਣ ਗੁਪਤ ਤਰੀਕਾ ਵੀ ਨਹੀਂ, I card ਕਹਿੰਦੇ ਗਲ 'ਚ ਪਾਉਣੇ ਆ, ਵਰਦੀ ਪਾਉਣੀ ਆ ਬਕਾਇਦਾ। ਔਰ ਜੇਕਰ ਮੰਨ ਲਓ ਕਿ ਕਿਸੇ ਸਕੂਲ ਦੇ ਆਲੇ ਦੁਆਲੇ ਕੋਈ ਮੈਡੀਕਲ ਸਟੋਰ ਹੈ, ਉੱਥੇ ਨਸ਼ੀਲੀਆਂ ਦਵਾਈਆਂ ਦੀ ਜਿਹੜੀ ਆ ਵਿਕਰੀ ਹੋ ਰਹੀ ਹੈ, ਅਥਾਹ ਵਿਕਰੀ ਹੋ ਰਹੀ ਹੈ, ਜਿੱਥੇ ਕੋਈ ਰੋਕ ਟੋਕ ਹੀ ਨਹੀਂ ਹੈ, ਉੱਥੇ ਜਾ ਕੇ ਬੱਚੇ ਜੇਕਰ ਚੈਕਿੰਗ ਕਰ ਵੀ ਲੈਂਦੇ ਆ ਇਹਨਾਂ ਦੇ ਹੁਕਮ ਦੇ ਮੁਤਾਬਕ, ਕੀ ਉਹ ਬੱਚੇ ਕੱਲ੍ਹ ਨੂੰ ਸੇਫ ਘਰੇ ਜਾਣਗੇ? ਇਹਦੀ ਗਰੰਟੀ ਕੌਣ ਲਵੇਗਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਫੈਸਲਾ ਹੀ ਇਸ ਤਰ੍ਹਾਂ ਦਾ ਲੈ ਲਿਆ ਗਿਆ ਔਰ ਲੋਕਾਂ ਨੇ ਇਸ ਨਾਲ ਜਿਹੜੀ ਹੈ ਦੁਹਾਈ ਦਿੱਤੀ, ਕਹਿੰਦੇ ਕਿ ਰੱਬ ਦਾ ਵਾਸਤਾ ਹੈ, ਇਸ ਤਰ੍ਹਾਂ ਨਾ ਕਰੋ। ਪਹਿਲਾਂ ਜਿਹੜੀਆਂ ਨਸ਼ਾ ਵਿਰੋਧੀ ਕਮੇਟੀਆਂ ਨੇ ਪਹਿਰੇ ਦਿੱਤੇ, ਉਹਨਾਂ ਦਾ ਕੀ ਕੀਤਾ ਨਸ਼ਾ ਤਸਕਰਾਂ ਨੇ? ਸ਼ਰੇਆਮ ਸੱਥ ਦੇ ਵਿੱਚ ਗੋਲੀਆਂ ਮਾਰ ਦਿੰਦੇ ਆ, ਸ਼ਰੇਆਮ ਜਿਹੜੇ ਹੈ ਗੰਡਾਸਾ ਤੇ ਗੋਲੀ ਦੇ ਨਾਲ ਵੱਢ ਦਿੱਤਾ ਜਾਂਦਾ, ਮਾਰ ਦਿੱਤਾ ਜਾਂਦਾ ਬੰਦਾ।
ਜਿਹੜਾ ਨਸ਼ਿਆਂ ਦੇ ਖਿਲਾਫ ਲੜਦਾ। ਇਸ ਤਰ੍ਹਾਂ ਦੇ ਕਿੰਨੇ ਕੇਸ ਮਾਲਵੇ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ ਆਏ ਨੇ, ਜਿਹੜੀਆਂ ਬਾਰਡਰ ਏਰੀਏ ਦੇ ਉੱਤੇ ਕਮੇਟੀਆਂ ਬਣੀਆਂ ਨੇ ਨਸ਼ਿਆਂ ਵਿਰੁੱਧ, ਉਹਨਾਂ ਦੀ ਜਾਨ ਸੂਲੀ ਤੇ ਹਮੇਸ਼ਾ ਟੰਗੀ ਰਹਿੰਦੀ ਹੈ ਕਿ ਕਿਹੜੇ ਵੇਲੇ ਕਿਹੜੇ ਨਸ਼ਾ ਤਸਕਰ ਨੇ ਆ ਕੇ ਹਮਲਾ ਕਰ ਦੇਣਾ ਪਤਾ ਨਹੀਂ। ਤੇ ਜੇਕਰ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾ ਦਿਓਗੇ, ਬੱਚੇ ਪੜ੍ਹਾਈ ਕਰਨਗੇ ਕਿ ਤੁਹਾਡੇ ਨਸ਼ਿਆਂ ਵਾਲੇ ਵਿਰੁੱਧ ਯੁੱਧ ਦੇ ਵਿੱਚ ਜਿਹੜਾ ਹੈ ਸਿਪਾਹੀ ਬਣ ਕੇ ਕੰਮ ਕਰਨਗੇ? ਇਸੇ ਕਰਕੇ ਫਿਰ ਤੀਜਾ ਇੱਕ ਹੁਕਮ ਆਇਆ ਤਾਜ਼ਾ ਅੱਜ, ਜਿਹਦੇ ਵਿੱਚੋਂ ਉਹ ਗੱਲ ਆ ਜਿਹੜੀ ਕੱਟ ਦਿੱਤੀ ਜਾਂਦੀ ਹੈ ਕਿ ਜਿਹੜਾ ਗਰੁੱਪ ਬਣਨਗੇ, ਬੱਚੇ ਜਾ ਕੇ ਉੱਥੇ ਹੱਟੀਆਂ ਤੇ ਦੁਕਾਨਾਂ ਤੇ ਚੈੱਕ ਕਰਨਗੇ, ਉਹ ਗੱਲ ਨਹੀਂ ਪਾਈ ਗਈ। ਇੱਕ ਤਰ੍ਹਾਂ ਨੂੰ ਲੈ ਕੇ ਦਬਾਅ ਬਣਿਆ ਮਾਪਿਆਂ ਦਾ, ਮੀਡੀਆ ਦੇ ਵਿੱਚ ਖਬਰਾਂ ਛਪਣ ਦੇ ਕਰਕੇ, ਨਸ਼ਰ ਹੋਣ ਦੇ ਕਰਕੇ, ਤਾਂ ਫਿਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਚਿੱਠੀ ਕੱਢੀ ਜਾਂਦੀ ਹੈ ਤੀਜੀ ਕਿ ਬੱਚੇ ਇਸ ਬਾਰੇ ਗਰੁੱਪ ਬਣਨ, ਪਰ ਸਕੂਲ ਦੇ ਚਾਰ ਦੀਵਾਰੀ ਦੇ ਅੰਦਰ ਅੰਦਰ ਖਿਆਲ ਰੱਖਣਗੇ, ਬਾਹਰ ਨਹੀਂ ਜਾਣਗੇ। ਹਾਲਾਂਕਿ ਬੱਚੇ ਨਸ਼ਿਆਂ ਵਿਰੁੱਧ ਰੈਲੀਆਂ ਕਰਦੇ ਨੇ, ਮਾਰਚ ਕਰਦੇ ਨੇ, ਸਾਰੇ ਆਪਾਂ ਦੇਖਦੇ ਰਹੇ ਹਾਂ ਪੁਰਾਣੀਆਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਸਕੂਲਾਂ ਦੇ ਵਿੱਚ, ਆਪਾਂ ਵੀ ਉਹਨਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਏ ਹਾਂ, ਕਈ ਹਿੱਸਿਆਂ ਦੇ ਮਾਰਚਾਂ ਦੇ ਵਿੱਚ ਹਿੱਸਾ ਲਿਆ ਖੁਦ ਵੀ, ਪਰ ਇਹ ਨਹੀਂ ਕਦੇ ਵੀ ਹੋਇਆ ਕਿ ਉਹਨਾਂ ਨੂੰ ਨਸ਼ਾ ਤਸਕਰਾਂ ਦੀ ਨਿਸ਼ਾਨਦੇਹੀ ਕਰਨ ਵਾਸਤੇ ਕਿ ਨਸ਼ਾ ਕਿੱਥੇ ਵਿਕਦਾ ਹੈ ਕਿ ਨਹੀਂ ਵਿਕਦਾ, ਇਹ ਡਿਊਟੀਆਂ ਲੱਗੀਆਂ ਹੋਣ। ਇਸੇ ਕਰਕੇ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੋਂ ਬਾਅਦ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਹੁਕਮ ਦੇ ਬੱਝਿਆਂ ਨੇ ਅੱਗੇ ਸਕੂਲ ਮੁਖੀਆਂ ਨੂੰ ਆਰਡਰ ਕੱਢ ਦਿੱਤਾ। ਫਿਰ ਚੇਤਾਵਨੀ ਤਰ੍ਹਾਂ ਦਾ ਪੱਤਰ ਕੱਢਿਆ ਗਿਆ ਕਿ ਹਾਲੇ ਤੱਕ ਸੂਚੀਆਂ ਕਿਉਂ ਨਹੀਂ ਪਹੁੰਚਾਈਆਂ, ਵੀਡੀਓ ਬਣਾ ਕੇ ਕਿਉਂ ਨਹੀਂ ਭੇਜੀਆਂ, WhatsApp group ਬਣਾ ਕੇ ਕਿਉਂ ਨਹੀਂ ਭੇਜੇ, ਤਸਵੀਰਾਂ ਕਿਉਂ ਨਹੀਂ ਭੇਜੀਆਂ। ਇਹ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਰੌਲਾ ਪਿਆ ਤਾਂ ਫਿਰ ਇਸ ਮਾਮਲੇ 'ਚ ਯੂ ਟਰਨ ਲੈਣਾ ਪੈਂਦਾ ਤੇ ਉਹ ਲਾਈਨ ਬਕਾਇਦਾ ਕੱਟਣੀ ਪੈਂਦੀ ਹੈ ਉਸ ਆਰਡਰ ਲਿਖਤੀ ਦੇ ਵਿੱਚੋਂ ਕਿ 9ਵੀਂ ਤੋਂ 12ਵੀਂ ਜਮਾਤ ਤੱਕ ਦੇ ਵਿਦਿਆਰਥੀ ਹੱਟੀਆਂ ਤੇ ਦੁਕਾਨਾਂ ਤੇ ਜਾ ਕੇ ਚੈੱਕ ਕਰਨਗੇ ਕਿ ਨਹੀਂ ਕਰਨਗੇ। ਉਹ ਲਾਈਨ ਨੂੰ ਪਾਸੇ ਰੱਖ ਦਿੱਤਾ ਗਿਆ। ਹਾਲਾਂਕਿ ਮੂੰਹੋਂ ਨਹੀਂ ਮੰਨੇ ਕਿ ਅਸੀਂ ਉਹ ਵਾਪਸ ਲੈ ਰਹੇ ਹਾਂ ਆਰਡਰ, ਪਰ ਇੱਕ ਤਰ੍ਹਾਂ ਦਾ ਉਹ ਵਾਪਸੀ ਹੈ, ਯੂ ਟਰਨ ਹੀ ਹੈ, ਜਿਵੇਂ ਕਿ ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਵੀ ਇੱਕ ਡਿਊਟੀ ਲਗਾ ਦਿੱਤੀ ਗਈ ਸੀ।
ਤੁਹਾਨੂੰ ਐਵੇਂ ਨਹੀਂ ਲੱਗਦਾ ਵੀ ਜਿਹੜੀ DC madam ਨੇ ਇਹਨਾਂ ਨੂੰ ਸ਼ਾਇਦ ਹੋਏਗਾ ਵੀ ਮੈਂ ਵੀ ਆਪਣੇ ਨੰਬਰ ਬਣਾ ਲਾਂ, ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਵੀ ਆ ਵੇਖੋ ਜੀ ਮੈਂ ਆਪਣੇ ਜ਼ਿਲ੍ਹੇ ਦੇ ਵਿੱਚ ਕਿੱਡਾ ਵੱਡਾ ਕੰਮ ਕਰ ਦਿੱਤਾ ਹੈਗਾ, ਮੁਹਿੰਮ ਚਲਾ ਦਿੱਤੀ, ਤੇ ਇਹਨਾਂ ਨੂੰ ਪਰ ਇਹ ਨਹੀਂ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹਦੀ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਜਦੋਂ ਪੁਲਿਸ ਵੀ ਜਾਂਦੀ ਹੈ, ਜਿਹੜੇ ਤਸਕਰ ਨੇ ਪੁਲਿਸ ਨੂੰ ਵੀ ਨਹੀਂ ਬਖਸ਼ਦੇ ਹੈਗੇ, ਤੇ ਫਿਰ ਛੋਟੇ ਛੋਟੇ ਬੱਚੇ ਸਨ।
ਇਹ ਤੇ ਆਪਣੇ ਆਪ ਦੇ ਜਿਹੜਾ ਫੈਸਲਾ ਪੜ੍ਹਦਾ ਨਾ, ਆਰਡਰ ਪੜ੍ਹਦਾ, ਉਦੋਂ ਹੀ ਹਾਸੋਹੀਣਾ ਫੈਸਲਾ ਲੱਗਦਾ। ਪਰ ਉਹ ਸੂਝ-ਬੂਝ ਵਾਲੇ ਅਧਿਕਾਰੀ ਨੇ ਜਿਹੜੇ ਉਹ ਬੈਠੇ ਨੇ, ਜਿਨ੍ਹਾਂ ਨੇ ਬੈਠਕਾਂ ਕੀਤੀਆਂ ਬਕਾਇਦਾ, ਬੈਠਕ ਦਾ ਜ਼ਿਕਰ ਕੀਤਾ ਗਿਆ ਕਿ 3 ਤਰੀਕ ਨੂੰ ਬਕਾਇਦਾ ਮੀਟਿੰਗ ਹੋਈ ਹੈ। ਫਿਰ ਮੀਟਿੰਗ ਦੇ ਵਿੱਚ ਕੀ ਸਿਰਫ ਹਵਾ ਹਵਾਈ ਦੇ ਵਿੱਚ ਗੱਲਾਂ ਹੋ ਗਈਆਂ, ਮੰਥਨ ਨਹੀਂ ਕੀਤਾ ਗਿਆ ਕਿ ਜਦੋਂ ਕੋਈ ਫੈਸਲਾ ਲੈਣਾ ਹੁੰਦਾ ਉਹਦੇ ਮੈਰਿਟ, ਡੀਮੈਰਿਟ, ਉਹਦੇ ਪ੍ਰਭਾਵ ਦੇ ਬਾਰੇ ਸਿੱਟੇ ਕੀ ਨਿਕਲਣਗੇ, ਸਾਰੀਆਂ ਗੱਲਾਂ ਵਿਚਾਰੀਆਂ ਜਾਂਦੀਆਂ। ਤੇ ਉਹ ਪਹਿਲੀ ਤਾਂ ਮੀਟਿੰਗ ਹੋਈ ਨਹੀਂ ਹੋਣੀ ਡਿਪਟੀ ਕਮਿਸ਼ਨਰ ਸਾਹਿਬਾ ਦੇ ਜਿਹੜੀਆਂ ਅਗਵਾਈ ਦੇ ਵਿੱਚ, ਹੋਰ ਕਿੰਨੇ ਫੈਸਲੇ ਉਹ ਲੈਂਦੇ ਆ ਦਿਹਾੜੀ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਸਿੱਟੇ ਪ੍ਰਭਾਵਾਂ ਦਾ ਵੀ ਜਿਹੜਾ ਪਤਾ ਹੋਣਾ ਚਾਹੀਦਾ ਸੀ, ਪਰ ਪਤਾ ਨਹੀਂ ਕਿਉਂ ਫੈਸਲਾ ਲੈ ਲਿਆ ਗਿਆ। ਹੁਣ ਇੱਥੇ ਇਹ ਵੀ ਸਵਾਲ ਹੈ ਕਿ ਡਿਪਟੀ ਕਮਿਸ਼ਨਰ ਨੇ ਸਿੱਧਾ ਇਸ ਤਰ੍ਹਾਂ ਵਿਦਿਆਰਥੀਆਂ ਦੇ ਗਰੁੱਪ ਬਣਾਉਣ ਲਈ ਆਖਿਆ ਸੀ ਜਾਂ ਫਿਰ ਜ਼ਿਲ੍ਹਾ ਸਿੱਖਿਆ ਅਫਸਰ ਦੀ ਇੱਥੇ ਕੋਤਾਹੀ ਅਣਗਹਿਲੀ ਹੈ ਕਿ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਹੀ ਇਸ ਤਰ੍ਹਾਂ ਦੇ ਹੁਕਮ ਕੱਢ ਦਿੱਤੇ। ਹੁਣ ਕਿਸੇ ਨਾ ਕਿਸੇ ਨੇ ਤਾਂ ਨੰਬਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਤੇ ਚਾਹੇ ਜ਼ਿਲ੍ਹਾ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੇ ਪੂਨਮਦੀਪ ਕੌਰ IAS ਅਫਸਰ।
ਕਿਸੇ ਨਾ ਕਿਸੇ ਨੇ ਤਾਂ ਕਿਹਾ ਕਿ ਸਾਡੀ ਵਾਹ ਵਾਹ ਹੋ ਸਕਦੀ ਹੈ ਅਜਿਹੇ ਫੈਸਲੇ ਦੇ ਨਾਲ, ਪਰ ਵਾਹ ਵਾਹ ਦੀ ਬਜਾਏ ਆਲੋਚਨਾ ਇੰਨੇ ਵੱਡੇ ਪੱਧਰ ਦੇ ਉੱਤੇ ਹੋ ਗਈ ਕਿ ਯੂ ਟਰਨ ਲੈਣਾ ਪੈ ਗਿਆ। ਉਹ ਬਕਾਇਦਾ ਲਾਈਨ ਵਿੱਚੋਂ ਹਟਾਉਣੀ ਪੈ ਗਈ, ਹੁਕਮ ਦੇ ਵਿੱਚੋਂ ਸੋਧਿਆ ਹੋਇਆ ਪੱਤਰ ਕੱਢਣਾ ਪੈ ਗਿਆ ਕਿ ਹੁਣ ਬੱਚਿਆਂ ਨੂੰ ਸਕੂਲੋਂ ਬਾਹਰ ਨਹੀਂ ਭੇਜਣਾ ਅਸੀਂ ਦੁਕਾਨਾਂ ਤੇ ਚੈਕਿੰਗ ਦੇ ਲਈ, ਸਕੂਲ ਦੇ ਅੰਦਰ ਧਿਆਨ ਰੱਖਣ। ਤੇ ਸਕੂਲ ਦੇ ਅੰਦਰ ਤੇ ਬੱਚੇ ਪਹਿਲਾਂ ਹੀ ਧਿਆਨ ਰੱਖਦੇ ਆ, ਅਧਿਆਪਕ ਵੀ ਧਿਆਨ ਰੱਖਦੇ ਆ ਕਿ ਬੱਚਾ ਮਾੜੀ ਸੰਗਤ ਵਿੱਚ ਤਾਂ ਨਹੀਂ, ਕਹਿਣੇ ਤੋਂ ਬਾਹਰ ਤਾਂ ਨਹੀਂ ਚੱਲ ਰਿਹਾ। ਹਾਲਾਂਕਿ ਕਈ ਥਾਵਾਂ ਦੇ ਉੱਤੇ ਉਦੋਂ ਵਿਵਾਦ ਸਾਹਮਣੇ ਆ ਜਾਂਦੇ ਨੇ ਜਦੋਂ ਅਧਿਆਪਕ ਆਪਣੇ ਬੱਚਿਆਂ ਦੀ ਤਰ੍ਹਾਂ ਟਰੀਟ ਕਰਦਾ, ਝਿੜਕਾਂ ਵੀ ਦਿੰਦਾ, ਕਈ ਵਾਰ ਲੋੜ ਤੋਂ ਵੱਧ ਕੁੱਟਮਾਰ ਹੋ ਜਾਵੇ ਤਾਂ ਵੱਖਰੀ ਗੱਲ ਹੈ, ਪਰ ਜਦੋਂ ਥੋੜ੍ਹੀ ਬਹੁਤੀ ਕੁੱਟਮਾਰ ਜਿਵੇਂ ਸ਼ੁਰੂ ਤੋਂ ਚੱਲਿਆ ਆਉਂਦਾ ਜਾਂ ਉਹਨਾਂ ਨੂੰ ਸਮਝਾਉਣ ਦੀ ਖਾਤਰ ਥੱਪੜ ਮਾਰਿਆ ਜਾਂਦਾ ਜਾਂ ਕਿਸ ਤਰ੍ਹਾਂ, ਹਾਲਾਂਕਿ ਕਿਸੇ ਵੀ ਤਰ੍ਹਾਂ ਹੁਣ ਅਧਿਆਪਕ ਵੀ ਕੰਨੀ ਕਤਰਾਉਂਦੇ ਆ ਕਿ ਕਿਸੇ ਉੱਤੇ ਹੱਥ ਨਾ ਚੁੱਕਿਆ ਜਾਵੇ। ਵੈਸੇ ਸਖਤੀ ਦੇ ਨਾਲ ਜਿੰਨੀ ਕੁ ਸਜ਼ਾ ਦਿੱਤੀ ਜਾ ਸਕਦੀ ਹੈ ਬੱਚੇ ਨੂੰ, ਜਿਹੜੀ ਹੈ ਸਕੂਲੀ ਜਿਹੜੀ ਸਜ਼ਾ ਮਿਲਦੀ ਹੈ ਮਿਸਾਲੀ ਤੌਰ ਦੇ ਉੱਤੇ ਕਿ ਬੱਚੇ ਅੱਗੇ ਤੋਂ ਕੋਈ ਮਾੜੀ ਹਰਕਤ ਨਾ ਕਰਨ, ਮਾੜੀ ਸੰਗਤ 'ਚ ਨਾ ਜਾਣ, ਓਨਾ ਕੁ ਅਧਿਆਪਕ ਅੱਜ ਕੱਲ੍ਹ ਕਰਦੇ ਨੇ। ਇਸ ਤਰ੍ਹਾਂ ਦੇ ਉੱਤੇ ਕੋਈ ਇਤਰਾਜ਼ ਨਹੀਂ ਹੈ ਕਿਸੇ ਨੂੰ ਇਸ ਤਰ੍ਹਾਂ ਦੇ ਹੁਕਮ ਆਉਣ, ਪਰ ਜਿਹੜਾ ਇਹ ਦੁਕਾਨਾਂ ਦੇ ਉੱਤੇ ਜਾ ਕੇ ਚੈਕਿੰਗ ਕਰਨ ਵਾਲਾ ਮਸਲਾ ਸੀ ਉਹ ਕਾਫੀ ਜ਼ਿਆਦਾ ਜਿਹੜਾ ਵਿਵਾਦਤ ਫੈਸਲਾ ਸੀ। ਇਸੇ ਕਰਕੇ ਹੁਣ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਸੋਧਿਆ ਹੋਇਆ ਪੱਤਰ ਜਾਰੀ ਕਰਨਾ ਪੈ ਗਿਆ ਤੇ ਉਸੇ ਕਰਕੇ ਉਹ ਲਾਈਨ ਹਟਾਉਣੀ ਪੈ ਗਈ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਹੈ, ਜਿਨ੍ਹਾਂ ਨੇ ਤਾਂ ਵੱਡੇ ਵੱਡੇ ਆਪਾਂ ਕਿੰਨੀ ਥਾਵਾਂ ਦੇ ਉੱਤੇ ਬੋਰਡ ਦੇਖਿਆ ਕਿ ਨਸ਼ਾ ਤਸਕਰਾਂ ਦੀ ਮੁੱਖ ਮੰਤਰੀ ਦੀ ਫੋਟੋ ਵੀ ਨਾਲ ਛਪੀ ਹੈ ਕਿ ਨਸ਼ਾ ਤਸਕਰਾਂ ਦੀ ਜਾਣਕਾਰੀ ਦਿਓ, ਤੁਹਾਡੀ ਜਿਹੜੀ ਜਾਣਕਾਰੀ ਹੈ ਗੁਪਤ ਰੱਖੀ ਜਾਏਗੀ। ਤੇ ਕਿੰਨੀਆਂ ਥਾਵਾਂ ਦੇ ਉੱਤੇ ਕਿੰਨੇ ਬੰਦਿਆਂ ਨੇ ਹੁਣ ਤੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀਆਂ। ਸਭ ਤੋਂ ਵੱਡੀ ਉਦਾਹਰਨ, ਚਾਹੇ ਉਹ ਲੋੜ ਤੋਂ ਵੱਧ ਬੋਲ ਜਾਂਦਾ ਨੌਜਵਾਨ ਜਿਹੜਾ ਹੈ ਪਰਮਿੰਦਰ ਸਿੰਘ ਝੋਟਾ, ਪਰ ਉਹਨੇ ਵੀ ਤੇ ਇਹੀ ਕੀਤਾ ਸੀ ਨਾ, ਤਸਕਰਾਂ ਦੇ ਖਿਲਾਫ ਜਾਣਕਾਰੀਆਂ ਹੀ ਤੇ ਦੇ ਰਿਹਾ ਸੀ। ਕੀਤਾ ਕੀ, ਉਹਦੇ ਉੱਤੇ ਹੀ ਉਲਟਾ ਪਰਚਾ ਪਾ ਦਿੱਤਾ ਗਿਆ, ਜੇਲ੍ਹ ਉਹਨੂੰ ਜਾਣਾ ਪੈ ਗਿਆ। ਤੇ ਕਿਹੜੇ ਮੈਡੀਕਲ ਸਟੋਰ ਵਾਲੇ ਸੀ ਉਹਨਾਂ ਨੂੰ ਜਿਹੜੀ ਹੈ ਸੁਰੱਖਿਆਵਾਂ ਮੁਹੱਈਆ ਕਰਵਾਉਣ ਨੂੰ ਉੱਤੇ ਤੁਲ ਗਈ। ਪੁਲਿਸ ਦਾ ਜਿਹੜਾ ਗੱਠਜੋੜ ਹੈ ਨਸ਼ਾ ਤਸਕਰਾਂ ਨਾਲ ਕਈ ਥਾਵਾਂ ਦੇ ਉੱਤੇ ਉਜਾਗਰ ਹੋਇਆ, ਕਿੰਨੀਆਂ ਥਾਵਾਂ ਤੇ ਉਦਾਹਰਨਾਂ ਸਾਹਮਣੇ ਆ ਗਈਆਂ। ਔਰ ਜਿੱਥੇ ਤੱਕ ਕੋਈ ਜਾਣਕਾਰੀ ਦਿੰਦਾ, ਬੋਰਡ ਛਪਾਉਣ ਦੇ ਨਾਲ ਜਾਂ ਫਲੈਕਸ ਲਗਾਉਣ ਦੇ ਨਾਲ ਨਹੀਂ ਯੁੱਧ ਲੜਿਆ ਜਾਣਾ ਨਸ਼ਿਆਂ ਦੇ ਵਿਰੁੱਧ, ਇਹਦੇ ਲਈ ਹੋਰ ਹੀਲੇ ਕਰਨੇ ਪੈਣਗੇ। ਪਰ ਜਿਹੜੀਆਂ ਇਹ ਫੈਸਲੇ ਲਏ ਜਾ ਰਹੇ ਨੇ, ਅਧਿਆਪਕਾਂ ਨੂੰ ਵਿੱਚ ਲੈ ਲਓ, ਹੋਰਾਂ ਨੂੰ ਲੈ ਲਓ। ਹਾਲਾਂਕਿ ਇੱਥੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਸਰਕਾਰ ਵਿੱਚ ਨਹੀਂ ਸੀ ਆਏ aam aadmi party ਦੇ ਲੀਡਰ, ਉਦੋਂ ਦਾਅਵਾ ਕਰਦੇ ਸੀ ਵੱਡੇ ਵੱਡੇ ਲੀਡਰ ਕਿ ਅਸੀਂ ਅਧਿਆਪਕਾਂ ਤੋਂ ਅਧਿਆਪਨ ਵਾਲਾ ਕੰਮ ਹੀ ਲੈਣਾ ਹੈ, ਉਹਨਾਂ ਦਾ ਕੰਮ ਸਿਰਫ ਪੜ੍ਹਾਉਣਾ ਹੋਏਗਾ ਬੱਚਿਆਂ ਨੂੰ, ਸਕੂਲਾਂ ਦੇ ਵਿੱਚ ਕ੍ਰਾਂਤੀ ਲਿਆਉਣਾ ਹੋਏਗਾ, ਉਹਨਾਂ ਦਾ ਕੋਈ ਹੋਰ ਕੰਮ ਨਹੀਂ ਹੋਣਾ।
ਪਰ ਉਹ ਤਾਂ ਇਹ ਵੀ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਵੀ ਕੋਈ ਬਿਲਡਿੰਗ ਬਣੇਗੀ, ਇਮਾਰਤ ਬਣੇਗੀ, ਮਜ਼ਦੂਰ ਦਾ ਨਾਮ ਲਿਖਿਆ ਜਾਏਗਾ। ਪਰ ਇੱਥੇ ਤੇ ਜਿਹੜੇ ਟੋਇਲਟ ਨੇ, ਸ਼ੌਚਾਲਿਆ ਨੇ, ਉਹਨਾਂ ਉੱਤੇ ਵੀ ਆਪਣਾ ਸਰਕਾਰ ਨਾਮ ਲਿਖ ਰਹੀ ਹੈ, ਉਹ ਤੋਂ ਯੂ ਟਰਨ ਲੈ ਲਿਆ।
ਯੂ ਟਰਨ ਇੱਕ ਨਹੀਂ ਹੈ, ਸਰਕਾਰ ਦੇ ਅਣਗਿਣਤ ਨੇ, 5-7 ਯੂ ਟਰਨ ਉਹ ਨੇ ਜਿਹੜੇ ਬੜੇ ਹਾਈਲਾਈਟ ਹੋਏ। ਖਾਸ ਕਰਕੇ ਜਿਹੜਾ ਸਭ ਤੋਂ ਵੱਧ ਚਰਚਾ 'ਚ ਆਇਆ ਸੀ ਯੂ ਟਰਨ ਕਿ ਸਰਕਾਰ ਨੇ ਲਿਆ ਵੱਡਾ ਯੂ ਟਰਨ, ਉਹ ਪੰਚਾਇਤਾਂ ਭੰਗ ਕਰਨ ਵਾਲਾ ਸੀ, ਉਹ ਬਾਅਦ 'ਚ ਫਿਰ ਬਹਾਲ ਕਰਨੀਆਂ ਪਈਆਂ ਹਾਈ ਕੋਰਟ ਦੀਆਂ ਝਿੜਕਾਂ ਖਾਣ ਤੋਂ ਬਾਅਦ। ਔਰ ਅਫਸਰਾਂ ਨੂੰ ਕਈ ਵਾਰੀ ਛਾਂਗ ਦਿੱਤਾ ਜਾਂਦਾ, ਫਿਰ ਵਾਪਸ ਲੈ ਲਿਆ ਜਾਂਦਾ। ਬੜੀਆਂ ਉਦਾਹਰਨਾਂ ਨੇ। ਇੱਥੋਂ ਤੱਕ ਕਿ ਜਿਹੜੀਆਂ ਮੋਟਰਸਾਈਕਲ ਦੇ ਮਗਰ ਰੇਹੜੀਆਂ ਬਣਾਉਣ ਵਾਲਾ ਕੰਮ ਸੀ ਉਹਦੇ 'ਤੇ ਬੈਨ ਲਾਇਆ ਗਿਆ, ਫਿਰ ਕਹਿੰਦੇ ਕਿ ਗਰੀਬ ਦੀ ਰੋਜ਼ੀ ਰੋਟੀ ਦੇ ਉੱਤੇ ਵੱਜਦਾ ਹੈ, ਲੱਤ ਵੱਜਦੀ ਹੈ, ਫਿਰ ਉਹ ਵਾਪਸ ਲਿਆ ਗਿਆ। ਹੋਰ ਕਈ ਤਰ੍ਹਾਂ ਦੇ ਫੈਸਲੇ ਨੇ, ਬੜੇ ਫੈਸਲੇ ਇਸ ਤਰ੍ਹਾਂ ਦੇ। ਇੱਥੋਂ ਤੱਕ ਕਿ ਜਿਹੜੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ ਉਹਨਾਂ ਨੂੰ ਰੱਦ ਕਰਨਾ ਪੈਂਦਾ, ਉਹ ਵੀ ਤੇ ਇੱਕ ਤਰ੍ਹਾਂ ਦੇ ਯੂ ਟਰਨ ਹੀ ਹੈ।
ਤੇ ਫਿਰ ਜਿੱਥੋਂ ਤੱਕ ਰਹੀ ਗੱਲ ਇਹ ਤਾਜ਼ਾ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਸੀ ਪਖਾਨਿਆਂ ਦੇ, ਇਸ ਨੂੰ ਲੈ ਕੇ ਵੀ ਬਕਾਇਦਾ ਫਿਰ ਅਧਿਆਪਕਾਂ ਨੂੰ ਸੂਚਿਤ ਕਰ ਦਿੱਤਾ ਗਿਆ WhatsApp official group ਦੇ ਜ਼ਰੀਏ ਕਿ ਹੁਣ ਬਾਕੀ ਕੰਮ ਤਾਂ ਤੁਸੀਂ ਕਰੋ, ਪਰ ਪਖਾਨਿਆਂ ਦੇ ਹੁਣ ਜਿਹੜੇ ਪ੍ਰੋਗਰਾਮ ਹੋ ਰਹੇ ਸੀ ਉਹ ਕਈ ਥਾਵਾਂ ਦੇ ਉੱਤੇ ਤੇ ਹੁਣ ਪਏ ਪਏ ਜਿਹੜੇ ਨੇ ਥੱਲੇ ਪਏ ਆ, ਉੱਤੇ ਨਹੀਂ ਲੱਗੇ ਹੋਏ ਕੰਧ ਦੇ ਉੱਤੇ ਨੀਂਹ ਪੱਥਰ। ਉਹਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਕਿਉਂਕਿ ਉਹ ਬਣੇ ਬਣਾਏ ਰਹਿ ਗਏ, ਧਰੇ ਧਰਾਏ ਰਹਿ ਗਏ। ਕਈ ਥਾਵਾਂ ਤੋਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਅਧਿਆਪਕਾਂ ਨੇ ਪੱਲਿਓਂ ਖਰਚ ਕੇ ਉਹ ਨੀਂਹ ਪੱਥਰ ਬਣਵਾਏ ਸੀ। ਹੁਣ ਅਧਿਆਪਕ ਵੀ ਹੁਕਮ ਦੇ ਬੱਝੇ ਹੈ, ਜੇਕਰ ਉਹ ਨਹੀਂ ਕਰਦੇ ਤੇ ਦੂਰ ਦੁਰਾਡੇ ਬਦਲੀਆਂ ਹੋਣ ਦਾ ਖਦਸ਼ਾ ਬਣਿਆ ਰਹਿੰਦਾ, ਹੋਰ ਕਈ ਤਰ੍ਹਾਂ ਦੇ ਡਰ ਨੇ ਵਿਭਾਗੀ ਕਾਰਵਾਈ ਦੇ। ਇਸੇ ਕਰਕੇ ਅਧਿਆਪਕ ਵੀ ਮਜਬੂਰ ਨੇ, ਉਹਨਾਂ ਨੂੰ ਇਹ ਮੰਨਣੀ ਪੈਂਦੀ ਹੈ ਸਥਾਨਕ ਲੀਡਰਾਂ ਦੀ ਵੀ, ਸਰਕਾਰ ਦੇ ਹੁਕਮਾਂ ਦੀ, ਜ਼ਿਲ੍ਹਾ ਸਿੱਖਿਆ ਅਫਸਰ ਦੀ। ਜੇਕਰ ਉਹ ਨਹੀਂ ਮੰਨਦੇ, ਹੁਣ ਉਹਨਾਂ ਨੇ ਪੱਲਿਓਂ ਤਾਂ ਖਰਚੇ, ਹੁਣ ਕਈ ਥਾਵਾਂ ਦੇ ਉੱਤੇ ਨੀਂਹ ਪੱਥਰ ਪਤਾ ਨਹੀਂ ਕੱਲ੍ਹ ਨੂੰ ਟੁੱਟੇ ਰਹਿਣਗੇ ਜਾਂ ਕਬਾੜ ਵਾਲੀ ਥਾਂ 'ਤੇ ਸੁੱਟ ਦਿੱਤੇ ਜਾਣਗੇ ਜਿਹੜੇ ਨਹੀਂ ਲੱਗੇ। ਤੇ ਜਿਹੜੇ ਲੱਗੇ ਨੇ ਕਈ ਵਾਰੀ ਕਈ ਥਾਵਾਂ ਤੋਂ ਤਾਂ ਤਸਵੀਰਾਂ ਆਈਆਂ ਨੇ ਕਿ ਕੰਧਾਂ ਨੂੰ ਪਾੜ ਕੇ ਵਿੱਚ ਨੀਂਹ ਪੱਥਰ ਰੱਖੇ ਹੋਏ ਆ ਕਿ ਨੀਂਹ ਪੱਥਰ ਰੱਖਣਾ ਬਸ, ਜੋ ਮਰਜ਼ੀ ਹੋ ਜੇ, ਹੋਰ ਬਹੁਤ ਕੁਛ ਹੈ। ਪਰ ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਰਕਾਰ ਦੀ ਕਿਰਕਰੀ ਬੜੀ ਹੋਈ, ਆਲੋਚਨਾ ਬਹੁਤ ਹੋਈ। ਹੁਣ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਅਰਾ ਲਗਾਇਆ ਜਾ ਰਿਹਾ ਸੀ, ਹਾਲਾਂਕਿ ਨਾਅਰਾ ਹਾਲੇ ਵੀ ਚੱਲ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕਰ ਰਹੀ ਹੈ ਸਰਕਾਰ, ਪਰ ਜਿਹੜਾ ਪਖਾਨਿਆਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਸੀ ਉਹਦੇ ਉੱਤੇ ਅੱਜ ਤੋਂ ਬਾਅਦ ਬ੍ਰੇਕ ਲੱਗ ਗਈ ਹੈ। ਕਈ ਥਾਵਾਂ ਦੇ ਉੱਤੇ ਜਿਹੜੇ ਅੱਜ ਵੀ ਤਸਵੀਰਾਂ ਆਈਆਂ ਨੇ, aam aadmi party ਦੇ ਵਿਧਾਇਕ ਜਦੋਂ ਰੀਬਨ ਕੱਟਣ ਜਾ ਰਹੇ ਨੇ, ਹਾਰ ਪਾਏ ਹੋਏ ਆ ਗਲਾਂ ਦੇ ਵਿੱਚ, ਇਸ ਤਰ੍ਹਾਂ ਕਿ ਜਿਵੇਂ ਸਾਰਾ ਸਕੂਲ ਦੀ ਉਸਾਰੀ ਉਹਨਾਂ ਨੇ ਆਪਣੀ ਜੇਬ ਵਿੱਚੋਂ ਕਰਾ ਦਿੱਤੀ ਹੋਵੇ, ਕਿ 4-5 ਕਿੱਲੇ ਜਿਹੜੇ ਉਹਨਾਂ ਨੂੰ ਹਿੱਸੇ ਦੇ ਆਉਂਦੇ ਸੀ ਉਹ ਵੇਚ ਵੱਟ ਕੇ ਸਕੂਲ ਦੀ ਇਮਾਰਤ ਉਸਾਰੀ ਗਈ ਹੋਵੇ, ਸਕੂਲ ਦੇ ਪਖਾਨਿਆਂ ਨੂੰ ਨਵੇਂ ਸਿਰੇ ਤੋਂ ਬਣਵਾਇਆ ਗਿਆ ਹੋਵੇ, ਸ਼ੈੱਡ ਪਾ ਦਿੱਤੇ ਗਏ ਹੋਣ, ਵਧੀਆ ਵਧੀਆ ਆਡੀਟੋਰੀਅਮ ਬਣਾ ਦਿੱਤੇ ਗਏ ਹੋਣ ਬੱਚਿਆਂ ਲਈ, ਕਿ ਜਿਵੇਂ ਆਪਣੀ ਜ਼ਮੀਨ ਜਾਇਦਾਦ ਵੇਚ ਵੱਟ ਕੇ। ਇਸ ਤਰ੍ਹਾਂ ਉਹਨਾਂ ਦਾ ਸਵਾਗਤ ਉੱਥੇ ਕਰਨ ਦੇ ਲਈ ਜਿਹੜੇ ਪ੍ਰੋਗਰਾਮ ਉਲੀਕੇ ਗਏ ਜਾਂ ਉਹਨਾਂ ਨੂੰ ਉਲੀਕਣ ਦੇ ਲਈ ਕਿਹਾ ਗਿਆ, ਹੁਕਮ ਦਿੱਤੇ ਗਏ। ਅੱਜ ਅਖੀਰਲਾ ਹੀ ਪ੍ਰੋਗਰਾਮ ਸੀ, ਜਿੰਨੇ ਵੀ ਵਿਧਾਇਕਾਂ ਨੇ ਵਾਹ ਵਾਹ ਖੱਟਣੀ ਸੀ, ਸੋਸ਼ਲ ਮੀਡੀਆ ਤੇ ਰੀਲਾਂ ਪਾਉਣੀਆਂ ਸੀ। ਇਹ ਤੋਂ ਬਾਅਦ ਘੱਟੋ ਘੱਟ ਸਾਨੂੰ ਪਖਾਨਿਆਂ ਦੇ ਨੀਂਹ ਪੱਥਰ ਦੇ ਉਦਘਾਟਨ ਨਹੀਂ ਮਿਲਣਗੇ, ਜਿਵੇਂ ਕਿ ਹੁਕਮ ਆ ਗਿਆ ਹੁਣ। ਤੇ ਹੋਰ ਜਿਹੜੀਆਂ ਗਤੀਵਿਧੀਆਂ ਨੇ ਉਹਦੇ ਵਿੱਚ ਤਾਂ ਅਧਿਆਪਕਾਂ ਨੂੰ ਲਾਈ ਰੱਖਣਾ। ਇਕੱਲਾ ਪੰਜਾਬ 'ਚ ਨਹੀਂ, ਅੱਜ ਮੈਂ ਇੱਕ ਖਬਰ ਪੜ੍ਹ ਰਿਹਾ ਸੀ, ਹਰਿਆਣੇ ਦੀ ਇੱਕ ਵੈਬਸਾਈਟ ਦੇ ਉੱਤੇ ਵੀ ਖਬਰ ਛਪੀ ਹੈ ਕਿ ਹਰਿਆਣੇ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਜਿਹੜੀਆਂ ਰੈਲੀਆਂ ਕੀਤੀਆਂ ਜਾਣੀਆਂ, ਹਰਿਆਣੇ ਦੇ ਵਿੱਚ ਵੀ ਇਸੇ ਤਰ੍ਹਾਂ ਅਧਿਆਪਕਾਂ ਤੋਂ ਕੰਮ ਲਿਆ ਜਾਣਾ। ਉਹਨਾਂ ਨੇ ਖਾਣੇ ਪੈਕ ਕਰ ਕਰਕੇ ਬੱਸਾਂ ਦਾ ਪ੍ਰਬੰਧ, ਪ੍ਰਾਈਵੇਟ ਬੱਸਾਂ ਦਾ, ਸਰਕਾਰੀ ਬੱਸਾਂ ਦਾ, ਜਿਵੇਂ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ 'ਚ ਕੀਤੇ ਸੀ ਕਈ ਥਾਵਾਂ 'ਤੇ ਰੈਲੀਆਂ, ਲੋਕ ਸਭਾ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਹੋਰ ਥਾਵਾਂ ਦੇ ਉੱਤੇ, ਅਧਿਆਪਕਾਂ ਨੂੰ ਹਰਿਆਣੇ ਸਰਕਾਰ ਨੇ ਵੀ ਇਸੇ ਤਰ੍ਹਾਂ ਕੰਮ ਦੇ ਉੱਤੇ ਲਾ ਲਿਆ। ਉੱਥੇ BJP ਦੀ ਸਰਕਾਰ ਹੈ ਔਰ ਸਰਕਾਰ ਕਿਸੇ ਵੀ ਸੂਬੇ ਦੀ ਹੋਵੇ, ਜੇਕਰ ਅਧਿਆਪਕਾਂ ਨੂੰ ਜਿਹੜੇ ਕੰਮ ਦੇ ਉੱਤੇ ਰੱਖਿਆ ਗਿਆ ਉਹ ਕੰਮ ਨਹੀਂ ਲਏ ਜਾਂਦੇ, ਹੋਰਨਾਂ ਕੰਮਾਂ ਦੇ ਵਿੱਚ ਦੇ ਦਿੱਤਾ ਜਾਂਦਾ, ਫਸਾ ਦਿੱਤਾ ਜਾਂਦਾ, ਤਾਂ ਫਿਰ ਪੜ੍ਹਾਈ ਦਾ ਕੰਮ ਵੀ ਪ੍ਰਭਾਵਿਤ ਹੋਣਾ। ਫਿਰ ਸਿੱਖਿਆ ਕ੍ਰਾਂਤੀ ਫਲੈਕਸ ਦੇ ਵਿੱਚ, ਬੋਰਡ ਦੇ ਵਿੱਚ ਤਾਂ ਨਜ਼ਰ ਆ ਸਕਦੀ ਹੈ, ਜ਼ਮੀਨੀ ਰੂਪ ਦੇ ਵਿੱਚ, ਹਕੀਕਤ ਦੇ ਵਿੱਚ ਨਜ਼ਰ ਨਹੀਂ ਆ ਸਕਦੀ। ਇਸੇ ਕਰਕੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਅਰਾ ਦਿੱਤਾ ਹੈਗਾ ਉਹਦਾ ਵੀ ਇੱਕ ਤਰ੍ਹਾਂ ਦਾ ਮਜ਼ਾਕ ਹੀ ਬਣ ਗਿਆ। ਬੇਸ਼ੱਕ ਇਹਦੇ ਪਿੱਛੇ ਸਰਕਾਰ ਦੀ ਮਨਸ਼ਾ ਚੰਗੀ ਹੋਵੇ, ਪਰ ਸਿੱਖਿਆ ਮੰਤਰੀ ਦਾ ਜ਼ੋਰ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਲੱਗਿਆ ਹੋਵੇ ਸਿੱਖਿਆ ਕ੍ਰਾਂਤੀ ਨੂੰ ਲਿਆਉਣ ਦੇ ਵਿੱਚ, ਔਰ ਪਹਿਲਾਂ ਦਿੱਲੀ ਦਾ ਮਾਡਲ ਸਕੂਲਾਂ ਦਾ ਪੇਸ਼ ਕੀਤਾ ਜਾਂਦਾ ਸੀ, ਹੁਣ ਸਕੂਲਾਂ ਦਾ ਇੱਥੋਂ ਦਾ ਜਿਹੜੇ ਉਦਘਾਟਨ ਲਗਾਤਾਰ ਹੋਏ ਕਿ ਇੰਨੇ ਨਵੇਂ ਸਕੂਲਾਂ ਦੀ ਉਸਾਰੀ ਹੋ ਗਈ, ਉਹਦਾ ਪ੍ਰਚਾਰ ਦਿੱਲੀ ਦੇ ਸੋਸ਼ਲ ਮੀਡੀਆ ਜਿਹੜੇ ਹੈਂਡਲ ਨੇ aam aadmi party ਦੇ, ਉੱਧਰ ਜਾ ਕੇ ਕੀਤਾ ਜਾ ਰਿਹਾ। ਉਹ ਸਾਰਾ ਫੋਕਸ ਹੁਣ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ 'ਚ ਪੇਸ਼ ਕੀਤਾ ਗਿਆ, ਹੁਣ ਜਿਹੜਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਮਾਡਲ ਹੈ, ਝੂਠਾ ਹੈ ਸੱਚਾ, ਉਹ ਦਿੱਲੀ ਜਾ ਕੇ ਜਾਂ ਹੋਰਨਾਂ ਸੂਬਿਆਂ 'ਚ ਪ੍ਰਚਾਰਿਆ ਜਾ ਰਿਹਾ ਹੈ। ਸਮਝ ਤੋਂ ਬਾਹਰ ਹੈ ਕਹਾਣੀ, ਪਰ ਸਿੱਖਿਆ ਕ੍ਰਾਂਤੀ ਜੇਕਰ ਹਕੀਕਤ ਦੇ ਵਿੱਚ ਲੈ ਕੇ ਆਉਣੀ ਹੈ ਤਾਂ ਫਿਰ ਇਹਨਾਂ ਗੱਲਾਂ ਨੂੰ, ਛਲਾਵਿਆਂ ਨੂੰ, ਝੂਠ ਨੂੰ ਜ਼ਿਆਦਾ ਪ੍ਰਚਾਰਨ ਦੀ ਬਜਾਏ ਅਮਲੀ ਰੂਪ ਦੇ ਵਿੱਚ ਸਹੀ ਢੰਗ ਦੇ ਨਾਲ, ਕਈ ਅਧਿਆਪਕ ਨੇ ਜਿਨ੍ਹਾਂ ਨੇ ਆਪਣੇ ਸਿਰ ਦੇ ਉੱਤੇ, NRI ਭਾਈਚਾਰੇ ਨੇ ਕਿੰਨੇ ਵਧੀਆ ਸਕੂਲ ਬਣਾਏ ਆ ਪੰਜਾਬ ਦੇ ਅੰਦਰ, ਜੇਕਰ ਉਹਨਾਂ ਨੂੰ ਨਾਲ ਲਿਆ ਜਾਂਦਾ ਹੈ, ਉਹਨਾਂ ਦੇ ਨਾਮ ਇਹਨਾਂ ਨੀਂਹ ਪੱਥਰਾਂ ਤੇ ਲਿਖਾਏ ਜਾਂਦੇ ਨੇ ਜਿਨ੍ਹਾਂ ਨੇ ਬਣਾਇਆ, ਮਜ਼ਦੂਰਾਂ ਮਿਸਤਰੀਆਂ ਦੇ ਨਾਮ ਲਏ ਜਾਂਦੇ ਨੇ। ਵਾਕਈ ਜਿਵੇਂ ਕਹਿੰਦੇ ਹੁੰਦੇ ਸੀ, ਜੇਕਰ ਉਸ ਢੰਗ ਦੇ ਉੱਤੇ, ਉਸ ਤਰਜ਼ ਦੇ ਉੱਤੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਇਆ ਜਾਵੇ ਤੇ ਸ਼ਾਇਦ ਹੀ ਕਿਸੇ ਨੂੰ ਇਤਰਾਜ਼ ਹੋਵੇ, ਨਾ ਤੇ ਆਮ ਲੋਕਾਂ ਨੂੰ ਇਤਰਾਜ਼ ਹੋਏਗਾ ਤੇ ਨਾ ਹੀ ਸਿਆਸੀ ਲੀਡਰ ਬੋਲ ਸਕਦੇ ਇਸ ਮਾਮਲੇ ਵਿੱਚ। ਹੁਣ ਸਿਆਸੀ ਵਿਰੋਧੀਆਂ ਨੂੰ ਵੀ ਮੌਕਾ ਮਿਲ ਜਾਂਦਾ ਬੋਲਣ ਦਾ, ਆਮ ਲੋਕ ਵੀ ਟਿੱਪਣੀਆਂ ਕਰ ਦਿੰਦੇ ਆ ਕਿਸੇ ਵੀ ਪਾਰਟੀ ਨਾਲ ਜੁੜੇ ਹੋਣ, ਤਾਂ ਜਿਹੜੇ ਨਿਊਟਰਲ ਸੋਚਦੇ ਆ, ਸਹੀ ਨੂੰ ਸਹੀ ਕਹਿੰਦੇ ਆ, ਗਲਤ ਨੂੰ ਗਲਤ ਕਹਿੰਦੇ ਆ, ਉਹ ਵਿਦਵਾਨ ਤੇ ਬੁੱਧੀਜੀਵੀ ਆ ਜਿਹੜੇ, ਉਹ ਵੀ ਫਿਰ ਚੁੱਪ ਕਰ ਜਾਣਗੇ ਜੇਕਰ ਸਹੀ ਮਾਇਨਿਆਂ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਈ ਜਾਵੇ। ਤੇ ਇਕੱਲੀ ਪ੍ਰਚਾਰ ਰੂਪ ਦੇ ਵਿੱਚ ਜੇਕਰ ਸਿੱਖਿਆ ਕ੍ਰਾਂਤੀ ਲਿਆਈ ਜਾਏਗੀ ਫਿਰ ਆਲੋਚਨਾ ਤੇ ਹੁੰਦੀ ਰਹਿਣੀ ਹੈ, ਤੇ ਉਹਦਾ ਹੀ ਸਾਹਮਣਾ ਪੰਜਾਬ ਸਰਕਾਰ ਨੂੰ ਕਰਨਾ ਪੈ ਰਿਹਾ ਅੱਜ ਦੀ ਘੜੀ 'ਚ।